ਸੋ ਇੱਕ ਤੇਜਪਾਲ ਸਿੰਘ ਉਹ ਫੌਜੀ ਕੁਤਰ ਮੇਰ ਸਿੰਘ ਵਾਸੀ ਖਲੇਰ ਇਸ ਦੇ ਵਿੱਚ ਖਲੇਰ ਪਿੰਡ ਦੇ ਵਿੱਚ ਹੈਗਾ। ਸੋ ਦੱਸਣਾ ਚਾਹੁੰਦੇ ਆ ਕਿ ਜਿਹੜੀ ਕੀ ਇਹਨਾਂ ਨੇ ਸਮਗਲਿੰਗ ਦੇ ਵਿੱਚ ਨਾਰਥ ਕੋਟੇਜ ਦੇ ਵਿੱਚ 40 ਲੱਖ 70 ਹਜ਼ਾਰ ਰੁਪਏ ਦੀ ਜਿਹੜੀ ਪ੍ਰਾਪਰਟੀ ਬਣਾਈ ਹੈ। ਉਹਨੂੰ ਜਿਹੜੀ ਲੀਗਲ ਅਥਾਰਟੀ ਜਿਹੜੀ ਹੈਗੀ ਸਾਡੀ 68 ਐਫ ਦੇ ਅਕਾਊਂਟ ਸਾਡੇ ਐਸਐਸਪੀ ਸਾਫ ਸਾਡੇ ਡੀਆਈ ਸਾਫ ਤੇ ਸਾਡੇ ਦਿੱਲੀ ਹੈ ਜਾਂਦੀ ਹੈਗੇ ਸੋ ਉਹਨੂੰ ਅਜੇ ਸੀਲ ਕਰਨਾ ਹੈ ਕਿ ਇਹ ਟੋਟਲ ਪ੍ਰਾਪਰਟੀ ਹੈਗੇ 40 ਲੱਖ 70 ਹਜ਼ਾਰ ਰੁਪਏ ਦੀ ਹੈ। ਤੋ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਆ ਕਿ ਇਹੋ ਜਿਹਾ ਕੋਈ ਕੰਮ ਨਾ ਕਰੋ ਕਿ ਜੇ ਤੁਸੀਂ ਕਮਾਈ ਕਰੋ ਤੁਹਾਡੀ ਫੈਮਿਲੀ ਜਿਹੜੀ ਹੈ ਬਾਅਦ ਦੇ ਵਿੱਚ ਜੇਲ੍ਹ ਦੇ ਵਿੱਚ ਜਾਂ ਤੁਸੀਂ ਜੇਲ੍ਹ ਤੋਂ ਥੈਂਕ ਯੂ ਡੀਐਸਪੀ ਤੁਹਾਨੂੰ ਸੋਡੀ ਗੋਗਿੰਗਾਲ ਸਾਹਿਬ ਡੀਐਸਪੀ ਲੱਗੇ ਸੌਰੀ ਤੇ ਜਿਹੜਾ ਇਹ ਪਿੰਡ ਹੈ ਡਾਲੇ ਕੇ ਪਿੰਡ ਹੈ ਐਸਐਚਓ ਸਾਹਿਬ ਮੇਰੇ ਨਾਲ ਨੇ ਤੋ ਇੱਥੇ ਨਿਸ਼ਾਨ ਸਿੰਘ ਪੁੱਤਰ ਕਰਮ ਸਿੰਘ ਵਾਸੀ ਡਾਲੇ ਕੇ ਦੀ ਇਹਦੀ ਇੱਥੇ ਜ਼ਮੀਨ ਹੈ ਕਿ ਜਿਹੜੀ ਕਿ 13 ਏਕੜ ਜ਼ਮੀਨ ਹੈ ਟੋਟਲ ਇਹਦੀ ਜਿਹੜੀ ਕਾਸਟ ਹੈ ਜੀ 7 ਕਰੋੜ 4 ਲੱਖ ਤੇ 20 ਹਜ਼ਾਰ ਦੀ ਹੈ ਜੀ ਇਸ ਨਿਸ਼ਾਨ ਸਿੰਘ ਦੇ ਉੱਪਰ 7 ਮੁਕਦਮੇ ਦਰਜ ਨੇ 3 ਐਨਡੀਪੀਐਸ ਅਗੇ ਤੇ 3 25 ਇੰਜਨ ਆੜਦੇ ਤੇ 1307 ਦਾ ਸੋ ਇਹ ਜਿਹੜੀ ਸਾਰੀ ਪ੍ਰਾਪਰਟੀ ਹੈ ਵੀ ਸਾਡੇ ਡਾਕੂਮੈਂਟੇਸ਼ਨ ਜਿਹੜੇ ਕਨਸਰਨਡ ਐਸਐਚਓ ਨੇ ਉਹਨਾਂ ਨੇ ਲੀਗਲ ਡਿਪਾਰਟਮੈਂਟ ਤੋਂ ਲੈ ਕੇ ਵੀ ਇਹ ਅਸੀਂ ਜਿਹੜੀ ਆਪਣੇ ਐਸਐਸਪੀ ਆਫਿਸ ਤੇ ਨਾਲ ਡੀਜੀਪੀ ਸਾਹਿਬ ਆਫਿਸ ਤੋਂ ਲੈ ਕੇ ਕਨਸਰਨਡ ਆਫਿਸ ਜਿਹੜੇ ਦਿੱਲੀ ਹੈਗਾ ਜਿਹੜਾ ਇਸ ਚੀਜ਼ ਨੂੰ ਵੈਰੀਫਾਈ ਕਰਦਾ ਵੀ ਹਾਂ ਵੀ ਇਹ ਡਰਗ ਦਾ ਕੀਤੀ ਵੀ ਕਿੱਦਾਂ ਕੀਤੀ ਹੈ ਉਹਨੂੰ ਅੱਜ 68 ਦੇ ਵਿੱਚ ਅਸੀਂ ਲਿਖਿਆ ਗਿਆ ਸੋ ਇੱਥੇ ਇਹਨਾਂ ਨੂੰ ਜਿਹੜੇ ਮਾਲਕ ਹੈਗੇ ਇਹਨਾਂ ਦੇ ਕਿ ਇੱਥੇ ਤਾਂ ਹੁਣ ਕੋਈ ਹੈ ਨਹੀਂਗਾ ਪਰ ਅਚੀ ਤੇ ਵੀ ਇਹਨਾਂ ਬੋਰਡ ਆਇਆ ਹੈ ਕਿ ਜਿਹੜਾ ਜ਼ਮੀਨ ਤੇਰਾ ਇਕੜ ਦੇ ਉੱਪਰ ਸੋ ਇਹਦੇ ਉੱਪਰ ਅਸੀਂ ਇਹਨੂੰ ਜਿਹੜਾ ਹੈਗਾ ਸੀਜ਼ ਕਰ ਦੇਵਾਂਗੇ ਕਿਉਂਕਿ ਜੋ ਜਿਹੜੀ ਲੀਗਲ ਪ੍ਰੋਸੈਸ ਹੋਏਗੀ ਉਹ ਨਾਲ ਦੀ ਨਾਲ ਕੀਤੀ ਜਾਏਗੀ ਥੈਂਕ ਯੂ